थैंक यू ध्यान दवाओ नोटिस कुंवर विजय प्रताप सिंह मान स्पीकर साहब साडा शहर अमृतसर मैं दोबारा बोल रहा हूं अमृत अतसर अमृतसर गुरु रामदास जी ने इस नगरी नु बरोसाई सी आज ये शहर देखो नरक दे विच तब्दील हो गया है पीन वाला पानी ਲੋਕਾਂ ਨੂੰ ਨਹੀਂ ਨਸੀਬ ਹੋ ਰਿਹਾ। ਔਰ ਪਾਣੀ ਦੇ ਵਿੱਚ ਸਿਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ ਹੈ। ਲੋਕ ਕਿ ਕਿਸ ਤਰੀਕੇ ਦੇ ਨਾਲ ਉਹ ਪਾਣੀ ਪੀ ਰਹੇ ਨੇ ਅਸੀਂ ਸਮਝ ਸਕਦੇ ਹਾਂ। ਜੋ ਸਿਵਰੇਜ ਦਾ ਪਾਣੀ ਹੈ, ਗੰਦਾ ਪਾਣੀ ਉਹ ਲੋਕਾਂ ਦੇ ਕਿਚਨ ਦੇ ਵਿੱਚ ਵੈਕ ਮਾਰ ਕੇ ਜਾ ਰਿਹਾ ਹੈ। ਤੇ ਕੂੜਾ ਉਠਾਉਣ ਵਾਲਾ ਕੋਈ ਨਹੀਂ ਹੈ ਸਰ ਦੇ ਵਿੱਚ। ਇੱਕ ਨਿੱਜੀ ਕੰਪਨੀ ਨੂੰ ਠੇਕਾ ਦਿੱਤਾ ਗਿਆ ਹੈ। ਠੇਕੇ ਵਾਲੇ ਕਾਰਪੋਰੇਸ਼ਨ ਨੂੰ ਦੋਸਤ ਲਗਾ ਰਹੇ ਨੇ। कारपोरेशन वाले ठेके वाले का दोष लगा रहे हैं जब तो परेशान कौन है अमृतसर की जनता और ये प्रॉब्लम किसे एक हल्के का नहीं है चाहे नॉर्थ है साउथ है सेंट्रल है ईस्ट है वेस्ट है सारे मिले एल साहिबान बैठे हुए हैं ये हर एरिया का प्रॉब्लम है सर और दा सोल्यूशन पढ़नी है जी तुसी हो सिर्फ जी तो डी वो है ना। एदा सोल्यूशन पढ़ दो जी तो सर एक सेकंड सर ਮੈਨੂੰ ਇਹ ਬੜਾ ਟੈਨਸ਼ਨ ਨੋਟਿਸ ਲਾਉਣ ਦੀ ਲੋੜ ਕਿਉਂ ਪਈ ਕਿਉਂਕਿ 968 ਕੁਐਸਚਨ ਨੰਬਰ ਮੈਂ ਬਜਟ ਸੈਸ਼ਨ ਦੇ ਵਿੱਚ ਦਿੱਤਾ ਸੀ ਮਾਨਯੋਗ ਮੰਤਰੀ ਸਾਹਿਬ ਨੇ ਬਹੁਤ ਸਾਰੇ ਉਦੋਂ ਆਸ਼ਵਾਸਨ ਐਸ ਹਾਊਸ ਦੇ ਸਾਹਮਣੇ ਦਿੱਤਾ ਸੀ ਕਿ ਇੱਕ ਟੀਮ ਜਾਊਗੀ ਸਾਰਾ ਕੁਝ ਹੋਗਾ ਇਹ ਕਰਾਂਗੇ ਉਹ ਕਰਾਂਗੇ ਐਨਜੀਟੀ ਵੱਲੋਂ 1026 ਕਰੋੜ ਦਾ ਜੁਰਮਾਨਾ ਲਗਾਇਆ ਗਿਆ ਪੰਜਾਬ ਸਰਕਾਰ ਨੂੰ ਜੇਕਰ ਕੁਐਸਚਨ ਨੰਬਰ 968 ਧਿਆਨ ਦਿੱਤਾ ਗਿਆ ਹੁੰਦਾ ਅੱਜ ਇਹ ਪ੍ਰੋਬਲਮ ਨਹੀਂ ਆਉਣਾ ਸੀ ਤੇ ਬਰਸਾਤ ਦੇ ਵਿੱਚ ਅੰਮ੍ਰਿਤਸਰ ਦੇ ਲੋਕ ਨਰਕ ਦਾ ਜੀਵਨ ਬਚਿਤ ਕਰ ਰਹੇ ਨੇ ਮੈਂ ਇਹ ਹੀ ਬੇਨਤੀ ਕਰਾਂਗਾ ਕਿ ਮਾਨਯੋਗ ਮੰਤਰੀ ਸਾਹਿਬ ਇਸ ਸੰਬੰਧ ਦੇ ਵਿੱਚ ਆਪਣੀ ਪੁਛਾਤ ਪ੍ਰਗਟ ਕਰਨ ਇਸ ਤੋਂ ਬਾਅਦ ਮੈਨੂੰ ਜਰੂਰ ਮੌਕਾ ਦਿਨਾ 2-4 ਤੱਥ ਨੇ ਮੈਂ ਜਰੂਰ ਦੇਵਾਂਗਾ ਇਹ ਦੱਸਣਾ ਜੁਰੀ ਹੈ ਕਿ ਸ਼ਹਿਰ ਵਿੱਚ ਲਗਭਗ 1500 ਕਿਲੋਮੀਟਰ ਸੀਵਰੇਜ ਪਿਆ ਹੋਇਆ ਹੈ ਅਤੇ ਵੱਖ-ਵੱਖ ਸਮੇਂ-ਸਮੇਂ ਦੇ ਉੱਤੇ ਜਾਂ ਸੁਪਰ ਸੈਕਸ਼ਨ ਸੀਡਾਂ ਨਾਲ ਉਹਨਾਂ ਦੀ ਸਪਾਈ ਕੀਤੀ ਜਾਂਦੀ ਹੈ। ਔਰ ਸੋਲਿਡ ਵੇਸਟ ਬੈਂਚਮੈਂਟ ਪ੍ਰੋਜੈਕਟ 216 ਵਿੱਚ ਰਿਆਇਕਰਤਾ ਮੈਸੇਜ ਜੋ ਵਾਇਡਾ ਕੰਪਨੀ ਨੂੰ ਅਲਰਟ ਕੀਤਾ ਗਿਆ ਸੀਗਾ ਉਸ ਦੇ ਵਿੱਚ ਜਿਹੜਾ ਕਾਰਜਕਾਰੀ ਲੜਿੰਦੇ ਮਾਪਦੰਡ ਨਹੀਂ ਅਨਸਾਰ ਉਹ ਕਰ ਰਹੇ ਨਗਰ ਨਿਗਰ ਕਾਰਪੋਰੇਸ਼ਨ ਦੇ ਵੱਲੋਂ 8.04 ਕਰੋੜ ਦਾ ਜ਼ਮਾਨਾ ਲਗਾਏ ਜਾਣ ਤੇ ਕਈ ਨੋਟਿਸ ਜਾਰੀ ਕੀਤੇ ਦੇ ਬਾਵਜੂਦ ਵੀ ਕੂੜਾ ਚੁੱਕਣ ਦਾ ਕੰਮ ਸਹੀ ਤਰੀਕੇ ਨਾਲ ਨਹੀਂ ਹੋ ਰਿਹਾ ਪਰ ਉਹਨਾਂ ਦੇ ਖਿਲਾਫ ਉਹ ਨੋਟਿਸ ਦੇ ਕੇ ਅਗਲੀ ਕਾਰਵਾਈ ਕੀਤੀ ਜਾਵੇਗੀ ਪ੍ਰਸੀਡਿੰਗ ਉਸ ਦੀ ਚੱਲ ਰਹੀ ਹੈ ਸੋ ਕੂੜੇ ਦੇ ਥੋਸ ਪ੍ਰਬੰਧਾ ਵਾਸਤੇ ਉਥੋਂ ਐਨ ਜੀਓਸ ਵਗੈਰਾ ਤੋਂ ਵੀ ਹੈਲਪਲੀਤੀ ਜਾਰੀ ਹੈ ਔਰ ਇਸ ਤਰ੍ਹਾਂ ਨਗਰ ਨਿਗਮ ਅਮਰਸਰ ਨੇ ਪਹਿਲਾਂ ਵੀ ਮੌਜੂਦਾ ਯਿਆਰ ਕਰਤਾ ਦੇ ਜੋਖਮ ਅਤੇ ਲਾਗਤ ਦੇ ਕੂੜੇ ਦੀ ਪ੍ਰੋਸੈਸਿੰਗ ਸ਼ੁਰੂ ਕੀਤੀ ਹੈ ਜਿਸ ਦੇ ਨਾਲ ਇੱਕ ਐਨਜੀਓ ਵਗੈਰਾ ਦੇ ਵੀ ਬਦਲ ਲਈ ਜਾ ਰਹੀ ਹੈ ਮੈਂ ਇੱਕ ਵਾਰ ਫਿਰ ਇਸ ਸਦਨ ਵਿੱਚ ਪ੍ਰੋਸਾ ਦਵਾਉਂਦਾ ਹਾਂ ਕਿ ਅੰਮ੍ਰਿਤਸਰ ਸ਼ਹਿਰ ਦੇ ਵਸਨੀਕਾਂ ਨੂੰ ਅਚੇਤ ਨਾਗਰਿਕ ਸਹੂਲਤਾਂ ਮਹਈਆ ਕਰਾਉਣ ਲਈ ਸੋਭਾ ਸਰਕਾਰ ਵੱਲੋਂ ਪੂਰੀ ਤਰ੍ਹਾਂ ਤਰਜੀਹ ਦਿੱਤੀ ਜਾਵੇਗੀ ਥੈਂਕ ਯੂ ਜੀ ਕੁਮਰ ਜੀ ਮਾਨਯੋਗ ਸਪੀਕਰ ਸਾਹਿਬ ਮੰਤਰੀ ਸਾਹਿਬ ਦੀ ਮਜਬੂਰੀ ਹੈ ਜੋ ਅਫਸਰਾਂ ਨੇ ਜਵਾਬ ਬਣਾ ਕੇ ਪੇਸ਼ਤਾ ਇਹਨਾਂ ਨੇ ਪੜ੍ਹਤਾ ਇਹੀ ਜਵਾਬ ਇਹਨਾਂ ਨੇ ਸਵਾਲ ਨੰਬਰ 968 ਦੇ ਆਨਸਰ ਦੇ ਵਿੱਚ ਵੀ ਦਿੱਤਾ ਸੀ ਸੇਮ ਆਨਸਰ ਲੇਕਿਨ ਸਰ ਇਹਨਾ 6 ਮਹੀਨਿਆਂ ਦੇ ਦੌਰਾਨ ਜੋ ਕੁਝ ਵੀ ਹੋਇਆ ਪਾਰਲੀਮੈਂਟ ਦੇ ਇਲੈਕਸ਼ਨ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਸੀਗਾ ਗਾਰਬੇਜ ਲਿਫਟਿੰਗ ਤੇ ਸੀਵਰੇਜ ਤੇ ਪੀਣ ਵਾਲਾ ਗੰਦਾ ਪਾਣੀ ਤੇ ਪਾਰਲੀਮੈਂਟ ਇਲੈਕਸ਼ਨ ਅੰਮ੍ਰਿਤਸਰ ਸਹਿਰ ਦੇ ਵਿੱਚ ਇਸ ਮੁੱਦੇ ਤੇ ਲੜਿਆ ਗਿਆ ਸੀ ਮੇਰੀ ਗੱਲ ਵੀ ਹੋਈ ਸੀ ਕਿ ਮਾਨਜੋਗ ਮੰਤਰੀ ਸਾਹਿਬ ਦੇ ਨਾਲ ਇਹਨਾਂ ਨੇ ਕਈ ਵਾਰ ਕੋਸ਼ਿਸ਼ ਕੀਤੀ ਅਫਸਰਾਂ ਦੇ ਨਾਲ ਇਹਨਾਂ ਨੇ ਗੱਲ ਕੀਤੀ ਲੇਕਿਨ ਇਹ ਸਭ ਤੋਂ ਵੱਡਾ ਅਸੀਂ ਇਹ ਕਹਾਂਗੇ ਕਿ ਸਿਸਟਮ ਕਿਸ ਤਰ੍ਹਾਂ ਦਾ ਹੋ ਗਿਆ ਹੈ ਸੌਰੀ ਸਟੇਟ ਆਫ ਅਫੇਅਰਸ ਕਿ ਆਪਣੇ ਮਹੱਕਮੇ ਦੇ ਮੰਤਰੀ ਦੀ ਗੱਲ ਅਫਸਰ ਨਹੀਂ ਸੁਣਦੇ ਬਾਰ ਬਾਰ ਇਹ ਫੋਨ ਕਰਦੇ ਨੇ ਮੈਂ ਵੀ ਇਹਨਾਂ ਨੂੰ ਫੋਨ ਕਰਦਾ ਅਸੀਂ ਲੋਕਲ ਲੈਵਲ ਤੇ ਫੋਨ ਕਰਨਾ ਬੰਦ ਕਰਤਾ ਸਰ ਇਹ ਵੀ ਫੋਨ ਕਰਦੇ ਨੇ ਅਫਸਰਾਂ ਨੂੰ ਇੱਕ ਨਗਿੰਦਰ ਪ੍ਰਸਾਦ ਜਈ ਹੈ ਉਹ ਮੁੱਖ ਮੰਤਰੀ ਤੋਂ ਜ਼ਿਆਦਾ ਪਾਵਰ ਰੱਖਦਾ ਹੈ ਤੁਸੀਂ ਕੱਲ ਐਸਆਈ ਬੋਰਡ ਸਿੰਘ ਦੀ ਗੱਲ ਕਰ ਰਹੇ ਸੀ ਜਈ ਨਗਿੰਦਰ ਪ੍ਰਸਾਦ ਮੁੱਖ ਮੰਤਰੀ ਤੋਂ ਜ਼ਿਆਦਾ ਪਾਵਰ ਰੱਖਦਾ ਹੈ ਕਮਿਸ਼ਨਰ ਕਾਰਪੋਰੇਸ਼ਨ ਕਿਸੇ ਬੰਦੇ ਦੀ ਗੱਲ ਨਹੀਂ ਸੁਣਦਾ ਜੇਕਰ ਸਾਡੇ ਦਫ਼ਤਰ ਤੋਂ ਵੀ ਕੋਈ ਚੀਜ਼ ਜਾਂਦਾ ਹੈ ਕਿ ਹਾਂ ਇਹ ਪ੍ਰੇਸ਼ਾਨੀ ਹੈ 15 ਦਿਨ 20 ਦਿਨ ਦੀ ਵੇਟਿੰਗ ਲੇਕਿਨ ਮੰਨ ਲਓ ਜਿਸ ਦੇ ਘਰ ਦੇ ਵਿੱਚ ਜਿਸ ਦੇ ਕਿਚਨ ਦੇ ਵਿੱਚ ਸਿਵਰੇਜ ਦਾ ਪਾਣੀ ਜਾ ਰਿਹਾ ਹੈ ਉਹ ਕਿੱਥੇ ਜਾਊਗਾ ਪਾਣੀ ਦਾ ਤਾਂ ਇਹਨਾਂ ਨੇ ਕਿਹਾ ਉਹ ਤਾਂ ਵਰਲਡ ਬੈਂਕ ਦਾ ਪ੍ਰੋਜੈਕਟ ਹੈ ਕਈ ਸਾਲਾਂ ਤੋਂ ਚੱਲ ਰਿਹਾ ਹੈ ਪਿਛਲੀਆਂ ਸਰਕਾਰਾਂ ਤੋਂ ਹੀ ਚੱਲਦਾ ਆ ਰਿਹਾ ਹੈ ਤੇ ਉਹੀ ਜਵਾਬ ਉਹੀ ਸਵਾਲ ਇਸ ਕਰਕੇ ਸਰ ਦੇਖੋ ਇੱਕ ਤਾਂ ਇੱਕ ਜਵਾਬ ਦੇ ਹੀ ਫਿਕਸ ਕੀਤੀ ਜਾਵੇ ਕਿ ਮਹਕਮੇ ਦਾ ਮੰਤਰੀ ਜੇਕਰ ਕੋਈ ਗੱਲ ਕਹਿ ਰਿਹਾ ਹੈ ਨਾ ਤਾਂ ਅਫਸਰਾਂ ਦੀ ਇੱਕ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ ਔਰ ਅਕਾਊਂਟੇਬਿਲਟੀ ਫਿਕਸ ਹੋਣਾ ਜ਼ਰੂਰੀ ਹੈ आज दी समस्या जो है वो जनता जिस समस्या ਦੇ ਨਾਲ ਪਰੇਸ਼ਾਨ ਹੈ ਉਸ ਨੂੰ ਹੱਲ ਕਰਨ ਦੀ ਹੈ ਇੱਕ ਹੋਰ ਸਮੱਸਿਆ ਇਸ ਦੇ ਲਿੰਕ ਰੱਖਦੀ ਹੈ ਕਿ ਮਲਟੀ ਏਜੰਸੀ ਸਿਸਟਮ ਇੱਕ ਛੋਟੇ ਸਹਿਰ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜੇਕਰ ਤੁਸੀਂ ਕਾਰਪੋਰੇਸ਼ਨ ਨੂੰ ਫੋਨ ਕਰੋ ਉਹ ਕਹਣਗੇ ਕਿ ਏਡੀਆ ਦਾ ਹੈ ਅੰਮ੍ਰਿਤਸਰ ਡਿਵੈਲਪਮੈਂਟ ਅਥਾਰਟੀ ਫਿਰ ਕੋਈ ਕਹੇਗਾ ਕਿ ਇਹ ਪੀਡਬਲਯੂਡੀ ਦਾ ਹੈ ਕੋਈ ਕਹੇਗਾ ਕਿ ਇਹ ਇੰਪਰੂਵਮੈਂਟ ਰਫਰ ਦਾ ਹੈ ਇੱਕ ਸਿਸਟਮ ਬਣਨਾ ਚਾਹੀਦਾ ਹੈ ਇੱਕ ਅੰਮ੍ਰਿਤਸਰ ਸਹਿਰ ਦੇ ਵਿੱਚ ਇੱਕ ਏਜੰਸੀ ਕੰਮ ਕਰਨੀ ਚਾਹੀਦੀ ਹੈ ਲੋਕਾਂ ਨੂੰ ਇਹ ਪਤਾ ਨਹੀਂ ਹੈ ਕਿ ਲੋਕ ਐਡੀਆ ਨੂੰ ਫੋਨ ਕਰਨ ਜਾਂ ਪੀਡਬਲੂਡੀ ਨੂੰ ਕਰਨ ਜਾਂ ਇੰਪਰੂਵਮੈਂਟ ਡਰਾਫਟ ਨੂੰ ਕਰਨ ਸਭ ਤੋਂ ਮਾੜੀ ਗੱਲ ਹੋਈ ਹੈ ਸਰ 23 ਜਨਵਰੀ 2023 31 ਜਨਵਰੀ 2023 ਅੰਮ੍ਰਿਤਸਰ ਮਿਊਨਿਸਪਲ ਕਾਰਪੋਰੇਸ਼ਨ ਦਾ ਟਿਨਿਓਰ ਖਤਮ ਹੋ ਗਿਆ ਸਰ ਮੇਰੇ ਆਪਣੇ ਹਲਕੇ ਦੇ ਵਿੱਚ ਸਰ ਮੇਰੇ ਆਪਣੇ ਹਲਕੇ ਦੇ ਵਿੱਚ ਕੁਮਰ ਜੀ 17 ਕਾਉਂਸਲਰ ਨੇ ਸਰ ਤੁਸੀਂ ਕੁਐਸਚਨ 12 ਪੰਚਾਇਤ ਦੇ ਤੁਸੀਂ ਸਰ ਮੈਂ ਇਹ ਇਹਦਾ ਹੀ ਮੈਂ ਕਿਸ ਤਰ੍ਹਾਂ ਸਰ ਸਿਵਿਕ ਕਮਿਊਨਿਟੀਜ਼ ਵਾਸਤੇ 17 ਕਾਉਂਸਲਰਾਂ ਦਾ ਤੇ 12 ਸਰਪੰਚਾਂ ਦਾ ਕੰਮ ਇਕੱਲਾ ਇੱਕ ਐਮਐਲਏ ਨਹੀਂ ਕਰ ਸਕਦਾ ਹੈ ਇਸ ਕਰਕੇ ਸਰ ਭਾਵੇਂ ਇਲੈਕਸ਼ਨ ਹੋਵੇ ਜਾਂ ਨਾ ਹੋਵੇ ਅਫਸਰਾਂ ਦੀ ਅਕਾਉਂਟੇਬਿਲਟੀ ਫਿਕਸ ਹੋਵੇ

ਅਸੀਂ ਵੀ ਦੇਖੋ ਪਿੰਡ ਪਿੰਡ ਗਲੀ ਗਲੀ ਜਾ ਕੇ ਲੋਕਾਂ ਨੂੰ ਸੰਤੋਨਾ ਦੇ ਰਹੇ ਹਾਂ ਲੇਕਿਨ ਇਲਾਜ ਹੋਣਾ ਚਾਹੀਦਾ ਹੈ ਸਾਨੂੰ ਕੁਝ ਨਹੀਂ ਚਾਹੀਦਾ ਹੈ ਥੈਂਕ ਯੂ ਕੁਮਰ ਜੀ ਕਰਵਾ ਦਿਓ ਥੈਂਕ ਪੀਣ ਵਾਲਾ ਪਾਣੀ ਦੇ ਦਿਓ ਜੀ ਤੇ ਕੂੜਾ ਥੈਂਕ ਯੂ ਮੰਤਰੀ ਜੀ ਕੁਝ ਕਹਿਣਾ ਚਾਹੁੰਦੇ ਹਨ ਮੰਤਰੀ ਜੀ ਮਾਨਯੋਗ ਸਪੀਕਰ ਸਾਹਿਬ ਮੈਂ ਮੈਂਬਰ ਸਾਹਿਬ ਨੂੰ ਬੇਨਤੀ ਕਰਦਾ ਕਿ ਪਹਿਲੋਂ ਪੰਜਾਬ ਦੇ ਅੰਦਰ ਪੰਜਾਬ ਦੇ ਮੁੱਖ ਮੰਤਰੀ ਦੀਆਂ ਹਦਾਇਤਾਂ ਦੇ ਮੁਤਾਬਕ ਚਾਹੇ ਉਹਨਾਂ ਦੀ ਕੋਈ ਹੁਕਮਾਂ ਦੀ ਕੰਪਲੇਂਟ ਕਰਨ ਦੇ ਵਿੱਚ ਕੋਈ ਬਿਊਰੋਕ੍ਰੈਟਿਕ ਅੰਗੈਲੀ ਨਹੀਂ ਕਰ ਰਿਆ ਜੇਕਰ ਕਿਤੇ ਵੀ ਹੁੰਦੀ ਆ ਤਾਂ ਉਹਦੇ ਅਫਸਰ ਦੀ ਬਕਾਇਦਾ ਜ਼ਿੰਮੇਵਾਰੀ ਫਿਕਸ ਕਰਦੀ ਐ ਐਸੀ ਕੋਈ ਗੱਲ ਨਹੀਂ ਕਿ ਬਿਊਰੋਕ੍ਰੇਸੀ ਗੱਲ ਨਹੀਂ ਮੰਦੀ ਹੈਗੀ ਸੈਕਲ ਮੈਂਬਰ ਸਾਹਿਬ ਨੇ ਜੋ ਹੁਕਮ ਕੀਤਾ ਸਾਡੀ ਨੈਤਿਕ ਜ਼ਿੰਮੇਵਾਰੀ ਬਣਦੀ ਆ ਆਪਣੀ ਸਰਕਾਰ ਅਸੀਂ ਉੱਥੇ ਆਵਾਂਗੇ ਸਾਰੇ ਅਫਸਰ ਸਵਾਰ ਵੀ ਅਸੀਂ ਬੁਲਾਵਾਂਗੇ ਮੈਂ ਮੈਂਬਰ ਸਾਹਿਬ ਨੂੰ ਭਰੋਸਾ ਦਵਾਦਾ ਕਿ ਵਿਦਨ 2 ਵੀਕਸ ਸਰ ਅਸੀਂ ਤੁਹਾਡੇ ਕੋਲ ਆਵਾਂਗੇ ਸਾਰੇ ਐਮਐਲਐਸ ਬੰਨ ਇਕੱਠੇ ਹੋਣਗੇ ਮੀਟਿੰਗ ਕਰਾਂਗੇ ਜੋ ਪੋਸੀਬਲ ਹੋਵੇ ਉਹ ਵਾਤਵਾਰ ਕਰਾਂਗੇ ਕਿਉਂਕਿ ਸਾਡੀ ਨੈਤਿਕ ਜ਼ਿੰਮੇਵਾਰੀ ਥੈਂਕ ਯੂ ਥੈਂਕ ਯੂ